ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਹਾਂਜੀ, ਅੱਜ ਕਰ ਰਹੇ ਤਿਆਰੀ ਕੰਬਾਈਨ ਪੰਜਾ ਵਗੈਰਾ ਪਾਣਾ ਪਾ ਕੇ ਤੇ ਕੰਬਾਈਨ ਦੀ ਤਿਆਰੀ ਕਰ ਰਿਹਾ। ਕੱਲ ਨੂੰ ਸੌ ਪਰਸੈਂਟ ਫੇਰ ਕੱਲ ਨੂੰ ਰਵਾਨਾ ਹੋਵਾਂਗੇ ਇੱਥੋਂ, ਨਹੀਂ ਤਾਂ ਫਿਰ ਪਰਸੋਂ ਹਰ ਹਾਲਤ 'ਚ ਨਿਕਲਾਂਗੇ ਨਿਕਲਾਂਗੇ। ਤੇ ਬਾਕੀ ਜੀ ਆਪਾਂ ਮਸ਼ੀਨ ਦੀ ਰਿਪੇਅਰ ਪੂਰੀ ਕਰਤੀ ਆ। ਬੜੀ ਮੁਸ਼ਕਲ ਨਾਲ ਆਪਾਂ ਸਿਰੇ ਚੜੇ, ਕਿਉਂਕਿ ਮਿਹਨਤ ਇੰਨੀ ਕਰਨੀ ਪਈ ਆ ਸਾਨੂੰ, ਤੇ ਸਾਨੂੰ ਪਤਾ ਕਿੰਨੇ ਕਿਹੜੇ ਹਿਸਾਬ ਨਾਲ ਅਸੀਂ ਤਿਆਰੀ ਵੱਟੀ ਹੈ। ਤੇ ਤੇ ਜਾਣੀ ਕਿ ਆਪਾਂ ਕੰਮ ਸਿਰੇ ਕਰਤਾ, ਰੈਡੀ ਕਰਤਾ ਕੰਮ। ਤੇ ਹੁਣ ਆਪਣੀ ਮਸ਼ੀਨ ਨੂੰ ਪਾਉਣੇ ਆ ਜੀ ਉਹ ਵਾਲਾ। ਬਸ ਕਰ, ਦੋ ਫੱਟੀਆਂ ਬਦਲਣ ਵਾਲੀਆਂ ਨੇ, ਤਿੰਨ ਕੀ ਇਹ ਫਿਰ ਅਸੀਂ ਇਧਰ ਹੀ ਠੋਕਣ ਵਾਲੀ ਹੋਣੀ ਨਾ ਮਾੜੀ ਆਹ ਚੀਜ਼ ਠੋਕ ਕੇ ਦਾ ਨਾਲ ਕਰਕੇ ਕੱਸਣ ਵਾਲਾ। ਉਹ ਸਮਾਨ ਵੀ ਚੱਕੀ ਕਰ ਬੈਗ ਆ, ਇੱਧਰ ਨੂੰ ਕਟਾਈ ਕਰੀ ਪਹਿਲੋਂ। ਆ ਚੱਕ ਆ, ਕੀ ਬਣਾਤਾ ਜੀ? ਨਹੀਂ, ਬੈਕ ਕਰਨੀ ਹੈ। ਕੀ ਅਰਥ ਕੱਟਾ ਕਿੱਥੋਂ ਹੜੀਆਂ ਨੇ ਨਾਲੋਂ ਜੀ। ਚੱਲ ਗੁੜਕਾ ਕੱਢ ਓਏ, ਖੜ ਜਾ। ਚੱਲ ਪਰਾਂ ਨੂੰ ਕਟਾਈ ਕਰ ਇੱਕ ਵਾਰੀ। ਰੇਹ ਪਾ ਨਾ ਹੀ ਕਰ, ਬੈਲਟ ਬੜਾ ਢਿੱਲਾ ਨਾ। ਚੱਲ ਇੱਧਰ ਕਰ। ਆ ਹਮਾਨ ਦਾ ਕਿਸੇ ਨੇ ਚੱਕਰ ਤਾਰ ਲਾ ਗਿਆ ਜਾ। ਕਈ ਵੀ ਚੱਕ ਦੇ। ਚੱਲ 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 ਚੱਲ, ਬਸ ਅਗਾਂਹ ਲਿਆ ਹੁਣ। ਥੱਲੇ ਥੌੜੀ ਪਈ ਆ, ਹਮਾਨ ਚੱਕੀ। ਚੱਲ ਰੁਕ ਜਾ, ਵੈਲਡਿੰਗ ਪਰਾ ਕਰ।
ਵੈਲਡਿੰਗ ਪਰਾਂ ਨੂੰ ਖਿੱਚ ਤੇ ਕੱਢ ਦੇ। ਹੋਲਡਰ ਵੀ ਚੱਕ ਲਾ। ਚੱਲ ਆ ਜੋੜ ਜੋੜ ਤੁਹਾਨੂੰ ਚੱਕਣੇ ਪੈਣੇ ਨੇ। ਚੱਲ ਅਗਾਂਹ ਆਣ ਦੇ। ਬਸ ਹੁਣ ਗੇਅਰ ਸਹੀ ਪੈਂਦੇ ਨੇ ਨਾ। ਅੱਗੇ ਭੈਣ ਜਲੂਸ ਹੀ ਨਿਕਲਿਆ ਇਹ, ਉਹਨਾਂ ਦਾ ਗੇਅਰ ਬੰਨ੍ਹਿਆ ਸੀ। ਹੁਣ ਜਾਣ ਦੇ, ਜਾਣ ਦੇ। ਹਾਂ, ਨਾਲ ਬ੍ਰੇਕ ਹੈਗੀ ਐ। ਚੱਲ ਬਸ, ਹੋਰ ਜਾਣ ਦੇ, ਨਹੀਂ ਜਾਣ ਦੇ ਨਹੀਂ ਤਾਂ। ਚੱਲ ਬਸ, ਇੱਧਰ ਬੈਲਟ ਹੈਗੀ ਈ। ਖੜ ਯਾਰ, ਬੈਲਟਾਂ ਨਹੀਂ ਚੱਕੀਆਂ ਇਹਨਾਂ ਨੇ। ਹੈਂ? ਇੱਥੇ ਮੁੜ ਜਾਣੀ ਇੱਕ ਬੈਕ, ਜਾਣ ਦੇ ਸਿੱਧੀ, ਸਿੱਧੀ ਜਾਣ ਦੇ ਬੈਕ, ਬਸ ਸਿੱਧੀ ਜਾਣ ਦੇ। ਪਰ ਬਾਸਕਟ ਹੈਗੀ ਵੇਖ। ਹੌਲੀ ਹੌਲੀ ਹੌਲੀ। ਚੱਲ ਇੱਧਰ ਰੱਖ। ਚੱਲ ਚੱਲ ਬਸ। ਚੱਲ ਚੱਲ ਚੱਲ, ਕਟਾਈ ਕਰ ਦੇ। ਹੈ ਹੈ ਨਾਲ ਜਾਣ ਦੇਗਾ ਸਿੱਧੇ। ਚੱਲ ਚੱਲ, ਇੱਕ ਨਾਲ ਕਟਾਈ ਕਰ ਲੋ ਰਾਨੂੰ। ਅਗਾ ਜਾਣ ਗੁੜ ਕੇ ਅੱਧੇ ਚੱਕਦੇ, ਅੱਧੇ ਵਿੱਚੇ ਛੱਡ ਦਿੰਦੇ ਜੇ। ਖੜ ਜਾ ਏ। ਇੱਕ ਜੁੰਨ ਉਹ ਚੀਜ਼ ਚੱਕਣੀ ਜਿਹੜੀ ਆਖਣੀ, ਬਾਕੀ ਉੱਥੇ ਪਈ ਰਹਿਣੀ ਹੈ।
ਚੱਕੇ ਨੇ ਬੜੇ ਪਰੇ ਕੀਤੇ ਈ।
ਚੱਲ ਅਗਾਂਹ ਨੂੰ। ਚੱਲ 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 ਬਸ, ਪਰਾਂ ਨੂੰ ਕਟਾਈ ਕਰ। ਪੰਪ ਡਾਊਨ ਹੈ। ਇਹ ਨਾਲ ਇਹ ਵੀ ਖਰਚਾ ਵਧ ਗਿਆ ਪੰਪ ਵਾਲਾ ਵੀ। ਨਾਲ ਮਾ ਪੰਪ ਵਾਲੇ ਖਰਚਾ ਵਧ ਗਿਆ ਹੋਰ। ਚੱਲ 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 ਬਸ। ਇੱਕ ਆਪਣੇ ਕੋਲ ਪਿਆ ਵੀ ਹੈਗਾ। ਚੱਲ। ਓਹੋ, ਜੋੜ ਫੇਰ ਉੱਥੇ ਦੇ ਉੱਥੇ ਹੀ ਜੀ। ਕੱਟ ਪਿਛਾਂਹ ਕਰੀਏ। ਉਹ ਕੰਮ ਕਰਨਾ ਫਿਰ ਕਿਵੇਂ ਖਿੱਚਾਂਗੇ? ਕਟਰ ਕਰਨਾ ਪੈਣਾ। ਚੱਲ ਚੱਲ ਚੱਲ, ਜਾਣ ਦੇ, ਜਾਣ ਦੇ। ਚੱਲ ਚੱਲ ਚੱਲ, ਜਾਣ ਦੇ ਹੋਰ। ਚੱਲ ਬਸ, ਪਰੇ ਨੂੰ ਕਰ, ਪਰੇ ਨੂੰ। ਜ਼ਿਆਦਾ ਕਰਤੀ ਉਰਾਂ ਨੂੰ।
ਉਹ ਬੈ ਕਰ ਲੈ ਕਰੀ। ਅੱਖ ਪਰਾਂ ਨੂੰ ਉਰਾਂ ਨੂੰ ਕਿਉਂ ਲਿਆਣਾ? ਮੋੜੀ ਆਣਾ ਫੇਰ ਉਰਾਂ ਲਾਇਆ ਉੱਥੇ। ਇੱਧਰ ਨੂੰ ਕਟਾਈ ਕਰ, ਇੱਧਰ ਨੂੰ ਮਾੜੀ ਕਰਨੀ ਬੈਕ। ਚੱਲ ਬਸ ਆ, ਇੱਥੋਂ ਪਰਾਂ ਬਸ ਕਰ, ਇੱਥੇ ਪੈ ਜਾਣਾ ਤੇ ਇੱਧਰ ਕਟਾਈ ਕਰ। ਅਗਾਂਹ ਕਰ ਅਗਾਂਹ। ਉਹ ਗੁੜਕਾ ਕਿੰਨੇ ਨਹੀਂ ਚੱਕਿਆ? ਚੁੱਕ ਹੈ, ਬਸ ਕਰ। ਕੰਮ ਆਪਣਾ ਜੀ ਤਕਰੀਬਨ ਤਿਆਰ ਹੋ ਗਿਆ ਤੇ ਅੱਜ ਦੀ ਆਪਣੀ ਤਿਆਰੀ ਹੈ ਜੀ, ਅੱਜ ਜਾਵਾਂਗੇ। ਤੇ ਪੰਮੇ ਨੇ ਟੂਲ ਵਗੈਰਾ ਪੂਰੇ ਸਾਫ਼ ਕੀਤੇ ਆ, ਮਿੱਟੀ ਮੁੱਟੀ ਪੂਰੀ ਕੱਢੀ, ਵਿੱਚ ਗੰਦ ਪਿੱਲ ਵੱਜਿਆ ਸੀ ਤੇ ਬਾਕੀ ਏਅਰ ਫਿਲਟਰ ਰਹਿ ਗਿਆ। ਟਾਇਰ ਅੱਜ ਲਿਆਉਣੇ, ਟਾਇਰ ਨਵਾਂ ਚਲਾਵਾਂਗੇ ਆਪਾਂ। ਇੱਧਰ ਇੱਕ ਨਵਾਂ। ਪੰਮਾ ਕੁਛ ਲੱਭਿਆ ਇੱਥੋਂ ਕੋ ਨਹੀਂ? ਰੱਖ ਲੈ ਉੱਤੇ ਜਿੰਨਾ ਸਮਾਨ ਉੱਤੇ ਹੋਏ ਫਾਇਦਾ ਹੀ ਹੈ। ਕਣਕ ਵਿੱਚ ਫਿਰ ਉੱਥੇ ਆਪਾਂ ਨੂੰ ਉੱਥੋਂ ਲੈਣਾ ਪੈਣਾ, ਉੱਥੋਂ ਮਹਿੰਗਾ ਬੜਾ ਠੁੱਕਦਾ ਹੈ। ਜਿਹੜਾ ਉੱਤੇ ਪਿਆ ਨਾ ਇਹ ਕੀ
ਦੋ ਆ ਪੈਰ ਦੋ ਆ ਪਿਆਰਨ ਦੋ ਤਿੰਨ ਦਸ ਫਿਰ ਉਧਰ ਹੋਏ ਹੋਰਾਂ ਲੱਗ ਗਏ।
ਇਹ ਪੈਰਾਂ ਦਾ ਸਾਰਾ ਕੁਝ ਹੁੰਦਾ ਉੱਤੇ ਨਹੀਂ।
ਹੈ,
ਇੱਧਰ ਨਹੀਂ ਲਿਆਣੇ ਕੋਈ ਵੀ।
ਤਿੰਨ ਹੋ ਗਏ ਆ।
ਉਧਰੋਂ ਨਹੀਂ ਕੁਛ ਵੀ ਆਉਂਦਾ।
ਤਿੰਨ ਤੇ ਇੱਕ ਚਾਰ ਤੇ ਪੰਜ, ਪੰਜ ਬੈਰਿੰਗ ਹੋ ਗਏ।
ਬਸ ਠੀਕ, ਉੱਤੇ ਰੱਖ ਲੈ। ਪਾਣੀ ਸਾਫ਼ ਕਰ ਦੀ। ਇੱਧਰ ਹੀ ਆਪਣੇ ਜੱਸੀ ਕੰਬਾਈਨ ਦਾ ਵੀ ਖੋਲਿਆ ਪਿਆ ਹਿੱਸਾ। ਸੈਂਟਰ ਪਿੰਨ ਆਪਾਂ ਨੂੰ ਵੀਰ ਕਮੈਂਟ ਕਰਦੇ ਹੁੰਦੇ ਸੀ ਕਿ ਇਹਦੀ ਸੈਂਟਰ ਪਿੰਨ ਢਿੱਲੀ ਹੈ, ਲਵਾ ਲਈ। ਤੇ ਆਪਾਂ ਇੱਧਰੋਂ ਵੀ ਖੋਲੀ ਗੁੱਲੀ ਜੀ ਤੇ ਸੈਂਟਰ ਪਿੰਨ ਦੇਖੋ ਜੀ, ਇਹਦੇ 'ਚ ਬੁੱਸ਼ ਹੈ ਹੀ ਨਹੀਂ ਸੀ ਤਕਰੀਬਨ, ਬੁੱਸ਼ ਸਭ ਟੁੱਟੇ ਵਗੈਰਾ ਹੋਏ ਸੀ। ਤੇ ਹੁਣ ਆਪਾਂ ਇਹਦਾ ਹਿੱਸਾ ਖੋਲ ਕੇ ਤੇ ਇਹਦੇ ਬੁੱਸ਼ ਲਾਵਾਂਗੇ, ਇਹ ਵੀ ਲਾਵਾਂਗੇ, ਆਪਾਂ ਆਪ ਲਾਉਣੇ ਆ, ਕਿਉਂਕਿ ਤੁਹਾਨੂੰ ਪਤਾ ਉੱਥੇ ਚਲੀ ਗਈ ਤੇ ਫਿਰ ਉੱਥੇ ਕੰਮ ਖਰਾਬ ਹੋ ਜਾਂਦਾ, ਦਿਨ ਵੀ ਪੈ ਜਾਂਦੇ ਦੋ, ਇੱਕ ਬੰਦੇ ਨੂੰ ਬੈਠਣਾ ਹੀ ਪੈਂਦਾ। ਇਹਦਾ ਬੁੱਸ਼ ਜੀ ਇਸ ਤਰੀਕੇ ਨਾਲ ਨਿਕਲਿਆ ਵਿੱਚੋਂ ਪਿਆ ਸਾਹਮਣੇ। ਇਹਦੇ ਵੀ ਸੈਂਟਰ ਪਿੰਨ ਲੱਗ ਜੂਗੀ। ਉਹ ਦਸ਼ਮੇਸ਼ ਦੀ ਵੀ ਲਾਤੀ ਤੇ ਮਥਾੜੂ ਦੀ ਕਰਮਾਂ ਦੀ ਸੈਂਟਰ ਪਿੰਨ ਬਹੁਤ ਲੰਬੀ ਹੁੰਦੀ ਆ, ਉਹਦੀ ਛੇਤੀ ਕੀਤਾ ਆਪਾਂ ਨੂੰ ਲੋੜ ਨਹੀਂ ਪੈਂਦੀ। ਗੰਦ ਦੇ ਵਿੱਚ ਕੱਢਦਾ ਜੀ। ਆਪਾਂ ਗੱਲ ਕਰਦੇ ਹਾਂ ਜੀ ਸ਼ਿਕੰਜੇ ਦੀ। ਸ਼ਿਕੰਜਾ ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜਾ ਸ਼ਿਕੰਜਾ ਆਪਾਂ ਤਿਆਰ ਕੀਤਾ ਨਾ, ਇਹ ਸ਼ਿਕੰਜਾ ਪਹਿਲੇ ਜੱਸੀ ਮਸ਼ੀਨ ਵਾਸਤੇ ਬਣਾਇਆ ਸੀ, ਉਸ ਤੋਂ ਬਾਅਦ ਮਥਾੜੂ ਵਾਸਤੇ, ਹੁਣ ਦਸ਼ਮੇਸ਼ ਨੂੰ, ਯਾਨੀ ਕਿ ਤਿੰਨਾਂ ਮਸ਼ੀਨਾਂ ਨੂੰ ਇਹ ਆਉਂਦਾ ਸ਼ਿਕੰਜਾ। ਇਹ ਨਹੀਂ ਹੈਗਾ ਕਿ ਇਹ ਉਹਨੂੰ ਨਹੀਂ ਪਊਗਾ, ਸੈੱਟ ਕਰਨਾ ਪਊ, ਕੱਟ ਵੱਟ ਦੇਖ ਲਓ, ਕਿਸੇ ਤੋਂ ਵੀ ਨਹੀਂ ਕੀਤੀ ਆਪਾਂ। ਇਹ ਦਸ਼ਮੇਸ਼ ਨੂੰ ਵੀ ਇਹ ਆਉਂਦਾ, ਆਪਾਂ ਬਣਾ ਹੀ ਉਸ ਤਰੀਕੇ ਦਾ ਹੋਇਆ। ਤੇ ਮਥਾੜੂ ਨੂੰ ਵੀ ਇਸ ਇੱਦਾਂ ਹੀ ਆਊਗਾ ਤੇ ਜੱਸੀ ਨੂੰ ਵੀ ਇੱਦਾਂ ਹੀ ਆਉਂਦਾ। ਯਾਨੀ ਕਿ ਇਹ ਨਹੀਂ ਹੈਗਾ ਕਿ ਇਹਦਾ ਹੋਰ ਨੂੰ ਲਾਉਣ ਲੱਗਾ ਹੋਰ ਕੁਝ ਕਰਨਾ ਪਊਗਾ। ਜਿਹੜੀ ਮਸ਼ੀਨ ਨੂੰ ਕੋਈ ਮਰਜ਼ੀ ਲਾ ਸਕਦਾ ਇਹ ਸ਼ਿਕੰਜਾ।
ਇੱਕ ਜਿਹੜਾ ਹੁਣ ਨਵਾਂ ਮਾਡਲ ਛੱਡ ਕੇ ਉਹਨਾਂ ਨੂੰ, ਜਿਵੇਂ ਉਹਨਾਂ ਦੇ ਸਕੰਜੇ ਉੱਤੋਂ ਹੋਰ ਚੀਜ਼ ਹੁੰਦੀ ਆ, ਇਹਦੀ ਹੋਰ ਆ। ਜਿਵੇਂ ਕਿ ਆ ਦੇਖੋ, ਉਹਦਾ ਹੋਰ ਬ- ਜੁਗਾੜ ਬਣਾਉਣਾ ਪਊਗਾ। ਯਾਨੀ ਕਿ ਇਹਨਾਂ ਮਸ਼ੀਨਾਂ ਨੂੰ ਜਿਹੜੀ ਨੂੰ ਮਰਜ਼ੀ ਪਾ ਲੇ, ਉਹਨੂੰ ਸਕੰਜਾ ਆ ਜਾਂਦਾ। ਇਹ ਨਹੀਂ ਹੈਗਾ ਕਿ ਸਕੰਜਾ ਪੂਰਾ ਹੈਵੀ ਆ। ਦੇਖੋ ਕਿੰਨਾ ਹੈਵੀ ਤਿਆਰ ਕੀਤਾ, ਆਪਾਂ ਨੂੰ ਪਤਾ, ਇਹ ਬਣਾਇਆ ਆਪਾਂ ਆਪ ਹੀ ਤਿਆਰ ਕੀਤਾ ਸੀ। ਤੇ ਅੱਗੇ ਆਪਣੀ ਇੱਥੇ ਆਈਡੀ ਵੀ ਹੈਗੀ ਆ, ਨੰਬਰ ਵਗੈਰਾ ਵੀ ਲਿਖਿਆ ਆ। ਤੇ ਮਸ਼ੀਨ ਹੋ ਗਈ ਆਪਣੀ ਤਿਆਰ, ਛਤਰੀ ਨਾਲ ਅੱਜ ਪੇਂਟ ਕਰਾਂਗੇ ਤੇ ਕਟਰ ਨੂੰ। ਪਰ ਮੈਂ ਤਾਂ ਇਹਦੇ ਲਾਲਚ ਨਾ ਲੱਗ, ਆਪਣਾ ਕੰਮ ਤਿਆਰ ਕਰੀਏ ਆਪਾਂ। ਚਾਹ ਪੀ ਲੈ।
ਯਾਰ ਇਹ ਆਈ ਕੋਨੀ ਦਿਲ ਬੇਲੀ ਤੋਂ ਗੋਰੀ ਤੇ।
ਹੈਂ? ਕੌਣ? ਗੋਰੀ ਫਿਰ ਤੈਨੂੰ ਪਤਾ ਲੜਾਈਆਂ ਕਰਕੇ ਆਹ ਰੱਖ ਕੌਲੀਆਂ ਉੱਤੇ ਉੱਤੇ ਪਈਆਂ ਨੇ ਨਵੀਆਂ।
ਇਹ ਆਪਣੇ ਰਾਹ ਦੀ ਥੋੜੀਆਂ ਨੇ।
ਆਪਣੇ ਨੂੰ ਆਣੀਆਂ ਨੇ।
ਇਹ ਕਿਹਨੂੰ ਆਉਣੀਆਂ?
ਕਿਹੜੀਆਂ?
ਆ ਤੇ ਕਿੱਥੇ ਆਣੀਆਂ ਪਤਾ ਹੈ?
ਇਹ ਕਿੱਥੇ ਨੂੰ ਆ ਰਹੀਆਂ ਨੇ?
ਉਹ ਬੈਰੰਗ ਨੂੰ, ਐਲੀਵੇਟਰ ਵਾਲ ਨੂੰ, ਉਤਲੇ ਨੂੰ।
ਕਿਹੜੇ ਨੂੰ? ਉਧਰ।
ਆਹੋ, ਇੱਧਰ ਵੀ ਆਣੀਆਂ ਨੇ।
ਤੇ
ਤੈਨੂੰ ਇੰਨਾ ਨਹੀਂ ਪਤਾ ਕਿੱਥੇ ਲੱਗਣੀਆਂ ਨੇ?
ਉਹਨੂੰ ਥੱਲੇ ਨੂੰ ਆਉਂਦੀਆਂ ਨੇ।
ਉਤਲੇ ਨੂੰ ਵੀ ਸ਼ਾਇਦ ਆਉਂਦੀਆਂ ਹੋਣਗੀਆਂ।
ਨਾ, ਉਹਨੂੰ ਬਹਿ ਨੇ।
ਹੈਂ?
ਹੁਣ ਹੁਣ ਪਰ ਮੈਂ ਤੂੰ ਹੱਟ ਦਿੱਤੇ ਐਵੇਂ ਥੋੜ੍ਹਾ ਉੱਤੇ ਗਿਆ ਸੀ।
ਮੈਂ ਤਾਂ ਦੂਜਾ ਬੈਲ ਪਾਇਆ, ਇਹ ਨਹੀਂ ਪਤਾ ਦੂਜਾ ਨੀ।
ਕਿਹੜਾ ਦੂਜਾ? ਇਹ ਕਿਹੜਾ ਤੇ ਉਹ ਕਿਹੜਾ?
ਇਹ ਪਤਾਸਾ ਵੈਰ ਦੇ।
ਮੈਂ ਪਲਟਾ ਕਿਹੜਾ ਲਾਇਆ ਭਾਰਾ।
ਪਲਟਾ ਹੀ ਲਾਣਾ ਪੈਣਾ।
ਭਾਰਾ ਹੀ ਲਾਣਾ ਪੈਣਾ।
ਸਮਾਨ ਵੀ ਹੱਟ ਹੁੱਟ ਦਿੰਦੇ ਨਹੀਂ, ਇਹ ਹੱਟ ਤਾਂ ਹੀ ਦਿੰਦੇ ਜਿਵੇਂ ਦੁਬਾਰਾ ਲੋਡ ਹੀ ਨਹੀਂ ਪੈਣੀ ਇਹਦੀ, ਹਨਾ? ਗੁੱਲੀ ਕਿੱਧਰ ਹੱਟੇ ਹੋਏ।
ਕੋਈ ਮੈਂ ਐਂਗਲਾਂ ਹੀ ਰੱਖੀਆਂ ਨੇ, ਇੱਥੇ ਡਿੱਗੀਆਂ ਪਈਆਂ ਸੀ ਜਦੋਂ ਆਪਾਂ ਉਹ ਆਇਆ।
ਆਹੋ, ਤੇ ਅੱਜ ਇਹਨੂੰ ਨਾ ਐ ਤਿਆਰ ਕਰਦੇ, ਲਾਲਾ ਵੀ ਆਉਣ ਵਾਲਾ ਕੱਲ, ਹੋਰ ਦਾ ਕੰਮ ਵਧਾਤਾ ਇਹ ਲਾਲੇ ਦਾ।
ਲਾਲਾ
ਉਹਨੇ ਇੱਕ ਦਿਨ ਹੋਰ ਲਾਇਆ ਤਾਂ ਹੋਰ ਬਣ ਜਾਣਾ।
ਲਾਲਾ ਬ- ਬਿਜਲੀ ਦਾ ਘਰ ਛੇੜੀ ਬੈਠਾ ਸੀ।
ਆਖਾਂ ਦੇ ਉੱਤੇ ਪਿਆ ਪਿਆ ਹੀ ਉੱਤੇ ਸੜ ਗਏ, ਹੰਦ ਪਤਾ ਲੱਗਾ ਸੀ ਤੇ ਚੁੱਕ ਕੇ ਲੈ ਸਕੰਜਾ ਉਧਰੋਂ।
ਉਹਨੂੰ ਕਿਹੜਾ ਪਤਾ ਕੰਜਾ ਲੱਗਾ ਸੀ, ਉਹਨੇ ਪਾਇਆ, ਆਖਣਾ ਕੱਲ ਪਾਇਆ ਹੀ ਹੋਇਆ। ਜੇ ਇੰਨਾ ਕੁਛ ਭੁੱਲ ਲੱਗਦਾ ਤੇ ਹੀ ਪੁੱਛ
ਲਾਲੇ ਨੂੰ ਫੋਨ ਕੀਤਾ ਹੀ ਕੋਈ ਨਹੀਂ?
ਨੋ।
ਉਹਨੂੰ ਕਰ ਦੇਣਾ ਸੀ ਫੋਨ। ਆ ਬੈਲਟ ਕਿਹੜਾ ਨੰਬਰ ਸੀ? ਉਹ ਬੈਲਟ ਲਈ ਚੰਗਾ, ਉਹਦੇ ਨਾਲ ਦੋ ਬੈਲਟ ਲਈ।
ਇੰਨੀ ਯਾਰ ਚੈਨ ਖਰਾਬ ਇੱਥੋਂ ਲੈ ਕੇ ਇੰਨੀ ਹੋ ਗਈ ਖਰਾਬ, ਬਾਕੀ ਪਰਾਂ ਸਹੀ ਹੈ।
ਐਰ ਕੀ ਕਿਹੜੀ ਨੇ ਬਾਸਪਤੀ ਹੋ ਜਾਣੇ।
ਹੂੰ।
ਇੰਨਾ ਧਿਆਨ ਰੱਖ ਲਈ ਵੀ ਜਦੋਂ ਟੁੱਟ ਟੁੱਟ ਗਈ ਨਾ ਇਹਨੇ ਫੱਟੀਆਂ ਫੁੱਟੀਆਂ ਤੇ ਬੁਰੇ ਹਾਲ ਕਰ ਦੇਣੇ ਨੇ। ਪਰ ਮੈਂ ਇਹ ਦੱਸ ਮੈਨੂੰ ਕਿ ਇਹ ਮਸ਼ੀਨ ਆਪਾਂ ਚੈਨ ਕਿਹੜੀ ਕਿਹੜੀ ਲਿਜਾਣੀ ਹੈ ਇੱਕ?
ਇੱਕ ਲਈ ਉਹ ਨਵੀਂ ਚੈਨ ਆ ਐਲੀਵੇਟਰ ਵਾਲੀ।
ਇੱਕ ਦੂਜੀ
ਬਾਕੀ ਫਾਲਤੂ ਤਾਂ ਆਪਣੇ ਕੋਲ ਪਈਆਂ ਨੇ ਵਾਧੂ।
ਹੋਰ
ਫੀਡਰ ਵਾਲੀ, ਫੀਡਰ ਵਾਲੀ ਨਹੀਂ ਚਾਹੀਦੀ?
ਵੇਖ ਜਾਣੀ ਜੇ ਲਈ ਜਾਓ।
ਉਹ ਹੀ ਲਈ ਚਲੀਏ। ਜੇ ਹੁਣ ਦਾ ਸੀਜ਼ਨ ਲਾ ਗਈ ਤੇ ਫਿਰ ਆਪਾਂ ਨੂੰ ਕਣਕ 'ਚ ਨਾ ਬਦਲਣੀ ਪਵੇਗੀ।
ਉੱਥੋਂ ਨਾ ਮਿਲ ਜਾਏ।
ਉੱਥੋਂ ਤਾਂ ਮਿਲ ਤਾਂ ਜਾਣੀ, ਉੱਥੇ ਮਹਿੰਗੀ ਬੜੀ ਮਿਲਣੀ ਹੈ। ਉੱਥੋਂ ਅੱਠ ਹਜ਼ਾਰ ਦੀ ਮਿਲੇਗੀ, ਇੱਥੋਂ ਮਿਲ ਜਾਣੀ ਸਾਢੇ ਛੇ ਹਜ਼ਾਰ ਦੀ।
ਇੱਥੋਂ।
ਫਿਰ ਇੱਥੋਂ ਲਈ ਜਾ।
ਹਜ਼ਾਰ ਰੁਪਏ ਬਾਅਦ ਮਿਲਣੀ ਉੱਥੇ ਮਹਿੰਗੀ। ਇਹ ਹਿਸਾਬ ਨਾਲ ਜੇ ਇੱਥੋਂ ਉੱਥੋਂ ਸੱਤ ਦੀ ਮਿਲੀ, ਇੱਥੋਂ ਛੇ ਦੀ ਮਿਲੇਗੀ।
ਸੰਭਾਲ ਹੈ ਨਾ,
ਜੇ ਉੱਥੋਂ ਛੇ ਦੀ ਮਿਲੀ ਤੇ ਫਿਰ ਉਹ ਹਿਸਾਬ ਨਾਲ ਹੀ ਆ।
ਸੰਭਾਲ ਕਰਨੀ ਪੈਣੀ ਉਹ ਚੈਨ ਦੀ ਇਹਦਾ ਕਿੰਨੀ।
ਉਹ
ਕੱਲ ਹੀ ਆਪਾਂ ਗੇੜਾ ਪਾਇਆ ਇਹਨੂੰ, ਗੇੜਾ ਕਰਮ ਵਾਲੇ ਨੇ ਸਹੀ ਪਿਆ, ਆਪਣਾ ਜੁਗਾੜ ਬਿਲਕੁਲ ਸਹੀ ਚੱਲਿਆ। ਇਹ ਪਹਿਲੇ ਕਿਸ਼ਤੀ ਠੱਕ ਠੱਕ ਕਰਕੇ ਵੱਜਦੀ, ਹੁਣ ਉਹ ਕੰਮ ਨਹੀਂ, ਹੁਣ ਕਿਸ਼ਤੀ ਚੱਲਦੀ ਆਰਾਮ ਨਾਲ। ਜਿੰਨੀ ਰੇਸ ਵੀ ਕਰਾਂਗੇ ਨਾ, ਇਹ ਨਿਗਾ ਖੜਚ ਖੜਚ ਕਰੇਗੀ। ਪਹਿਲੇ ਇੱਥੇ ਹੁੰਦੇ ਸੀ ਰਬੜਾ ਰਬੜਾ ਸਪੇਸ ਦੇ ਜਾਂਦੀ ਸੀ, ਉਹਦੇ ਕਰਕੇ ਬਰਾਕਟੀਆਂ ਵੀ ਡੇਗ ਲੈਂਦੇ ਸੀ ਤੇ ਕਿਸ਼ਤੀ ਵੀ ਚਾਰ ਦਿਨ ਚੱਲਦੀ, ਉਦੋਂ ਬਾਅਦ ਠੱਕ ਠੱਕ ਕਰਨ ਲੱਗ ਜਾਂਦੀ। ਇਹ ਕੰਮ ਆਪਾਂ ਇਹਦਾ ਕੱਢ ਦਿੱਤਾ ਜੀ। ਤੇ ਹੋਰ ਹੋਰ ਵੀ ਦੋ ਤਿੰਨ ਵਿੱਚੋਂ ਕੰਮ ਕੀਤੇ ਆ, ਤੁਹਾਨੂੰ ਜਿਵੇਂ ਦਿਖਾਇਆ, ਬੈਰਿੰਗ ਵੀ ਦੂਸਰਾ ਕੀਤਾ ਆਪਾਂ। ਤੇ ਗਾਂਹ ਤੋਂ ਥੋੜ੍ਹੇ ਜਿਹੇ ਕੰਮ ਹੈਗੇ ਨਾ ਹੋਰ ਰਹਿੰਦੇ, ਤੇ ਜਿਉਂਦੇ ਰਹੇ ਤਾਂ ਆਪਾਂ ਉਹ ਵੀ ਕਰਾਂਗੇ। ਇੱਕ ਕਹਿੰਦੇ ਆ ਬੈੱਡ ਇੱਥੇ ਲੈ ਕੇ ਆਉਣਾ ਅੱਗੇ, ਘੋੜੀਆਂ ਜਿਹੜੀਆਂ ਚੱਲਦੀਆਂ ਉਹ ਪਿੱਛੇ ਬਹੁਤ ਨੇ। ਤੇ ਹੋਰ ਇਹਦਾ ਬਸ ਇਹਨੂੰ ਇੱਕ ਪੇਂਟ ਕਰਾਂਗੇ ਤਸੱਲੀ ਨਾਲ, ਵਧੀਆ ਤੇ ਚੰਗਾ ਕਰਾਂਗੇ। ਤੇ ਐਤਕੀ ਹੁਣ ਲੇਟ ਹੋ ਗਿਆ, ਲੇਟ ਕਰਕੇ ਆਪਾਂ ਨੂੰ ਕੁਛ ਨਹੀਂ ਕਰਨਾ ਪਿਆ, ਇੰਨਾ ਕੋਈ ਜਿੰਨਾ ਕੁ ਹੋ ਗਿਆ ਇੰਨਾ ਹੀ ਬਹੁਤ ਹੈ। ਕਿਵੇਂ
ਮੈਂ ਹੈਰਾਨ ਕਰਦੇ ਛੇ ਦੇ ਅੰਦਰ ਵੱਜ ਜਾਂਦੇ।
ਛੇ ਦਿਨ ਤਾਂ ਨਹੀਂ, ਦੋ ਦਿਨਾਂ ਚ ਹੋ ਜਾਣਾ ਰੰਗ ਤਾਂ ਗੱਲ ਛੱਡ ਤੂੰ।
ਨਹੀਂ, ਫੇਰ ਵੀ।
ਆਪਾਂ ਕਿਹੜਾ ਨੂੰ ਰੇਕ ਮਾਰ ਮਾਰਨੇ ਐਵੇਂ ਕਰ ਦੇਣਾ, ਹੁਣ ਗਾਂਹ ਤਸੱਲੀ ਨਾ ਕਰਾਂਗੇ ਨਾ। ਉਹ ਮੈਂ ਪੀ ਲੈ ਚਾਹ, ਕੋਲਾ ਲੈ ਲਾ, ਠੰਡੀ ਕਰ ਲੈ।
ਹਾਂ, ਥੋੜੀ ਰਹਿ।